ਖਾਲਸਾ ਪੰਥ ਦੇ ਵਿੱਚ ਨਿਮਾਣੇ ਸਿੱਖ ਦੀ ਪਰਿਭਾਸ਼ਾ ਕੀ ਹੋ ਸਕਦੀ ਹੈ, ਨਿਮਾਣਾ ਸਿੱਖ ਕਿਸ ਨੂੰ ਕਿਹਾ ਜਾ ਸਕਦਾ ਹੈ, ਔਰ ਇਸ ਦੇ ਨਾਲ ਹੀ ਜਦੋਂ ਕਿਸੇ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤਾਂ ਤਨਖਾਹੀਆ ਦਾ ਮਤਲਬ ਕੀ ਹੈ? ਇਸ ਨੂੰ ਸਮਝਣ ਦੇ ਲਈ ਅੱਜ ਸਾਡੇ ਨਾਲ ਸੁਖਚੈਨ ਸਿੰਘ ਅ, ਅਤਲਾ ਜੀ ਸਾਡੇ ਨਾਲ ਮੌਜੂਦ ਨੇ, ਅ, ਸ਼੍ਰੋਮਣੀ ਅਕਾਲੀ ਦਲ ਜਿਹੜੇ ਕਿ ਫਤਿਹ ਦੇ ਜਿਹੜੇ ਹੈਗੇ ਨੇ ਉਹ ਜਨਰਲ ਸਕੱਤਰ ਨੇ। ਅ, ਅਤਲਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਥੋੜਾ ਜਿਹਾ ਤੁਹਾਡੇ ਤੋਂ ਸਮਝਣਾ ਚਾਹੁੰਦੇ, ਨਿਮਾਣਾ ਸਿੱਖ ਜਿਹੜਾ ਸ਼ਬਦ ਜਿਹੜਾ ਹੈਗਾ ਕਾਫੀ ਦਿਨਾਂ ਤੋਂ ਅ, ਚੱਲ ਰਿਹਾ ਹੈਗਾ, ਉਸ ਦੀ ਪਰਿਭਾਸ਼ਾ ਤੁਹਾਡੇ ਤੋਂ ਜ਼ਰੂਰ ਸਮਝਣੀ ਚਾਹਾਂਗੇ।
ਨਿਮਾਣਾ ਸਿੱਖ ਜੋ ਸੁਖਬੀਰ ਸਿੰਘ ਬਾਦਲ ਪਿਛਲੇ ਲੰਮੇ ਸਮੇਂ ਤੋਂ ਬਾਰ-ਬਾਰ ਪਿਛਲੇ ਲਗਭਗ ਨੌਂ ਸਾਲ ਤੋਂ ਜਦੋਂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਇਹ ਅਕਾਲ ਤਖਤ ਨੂੰ ਟਿੱਚ ਸਮਝਦੇ ਰਹੇ ਆ।
ਹੂੰ
ਨਿਮਾਣੇ ਸਿੱਖਾਂ ਵਾਲੀ ਕੋਈ ਗੱਲ ਨਹੀਂ, ਨਿਮਾਣਾ ਸਿੱਖ ਤਾਂ ਉਹ ਹੈ ਜੇ ਕਿਸੇ ਤੋਂ ਭੁੱਲ ਭੁਲੇਖੇ ਕੋਈ ਗਲਤੀ ਹੋ ਜੇ, ਉਹ ਆਪ ਜਾ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵੇ, ਉਹਨੂੰ ਆਪਾਂ ਨਿਮਾਣਾ ਕਹਿ ਸਕਦੇ ਹਾਂ।
ਹੂੰ ਹੂੰ
ਸੁਖਬੀਰ ਬਾਦਲ ਜੋ ਦੇਸ਼ ਦਾ ਗ੍ਰਹਿ ਮੰਤਰੀ ਸੀ ਪੰਜਾਬ ਦਾ, ਉਹਨੇ ਜਾਣ ਬੁੱਝ ਕੇ ਜਦੋਂ ਉਹਨੂੰ ਪਤਾ ਲੱਗ ਗਿਆ ਸੀ, ਪੁਲਿਸ ਪ੍ਰਸ਼ਾਸਨ ਰਾਹੀਂ ਪਤਾ ਲੱਗ ਗਿਆ ਸੀ ਵੀ ਆਹ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰੀਆਂ ਨੇ, ਇਹਦੇ ਉਸ ਹਲਕੇ ਦੇ ਜਿਹੜਾ ਵਿਧਾਇਕ ਸੀਗਾ ਜਾਂ ਹਲਕਾ ਇੰਚਾਰਜ ਸੀ ਮਨਤਾਰ ਸਿੰਘ ਬਰਾੜ, ਉਹ ਉਹਨਾਂ ਬੇਅਦਬੀ ਕਰਨ ਵਾਲੇ ਜੋ ਬਿੱਟੂ ਹੋਰੀ ਸੀ ਉਹਨਾਂ ਨੂੰ ਥਾਣਿਆਂ ਚੋਂ ਛਡਾ ਛਡਾ ਕੇ ਲਿਆਉਂਦਾ ਸੀ।
ਬਿਲਕੁਲ। ਹੂੰ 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 ਹੂੰ
ਤਾਂ ਭੁੱਲ ਉਹਨੂੰ ਕਹਿ ਸਕਦੇ ਆ ਵੀ ਜਾਣੇ ਅਣਜਾਣੇ ਚ ਹੋਈ, ਇਹਨਾਂ ਨੇ ਭੁੱਲਾਂ ਨਹੀਂ, ਇਹਨਾਂ ਨੇ ਗੁਨਾਹ ਕੀਤੇ ਆ, ਇਹ ਨਿਮਾਣੇ ਸਿੱਖ ਵਜੋਂ ਨਹੀਂ। ਜਦੋਂ ਹੁਣ ਇਹ ਡਰਾਮੇ ਕਰਦੇ ਜਿਹੜੇ ਬਾਗੀ ਨੇ, ਇਹ ਵੀ ਸਾਰੇ ਉਸ ਟਾਈਮ ਦਸ ਸਾਲ ਲਗਭਗ ਸਰਕਾਰ 'ਚ ਇਹਨਾਂ ਨੇ ਐਸ਼ਾਂ ਕੀਤੀਆਂ ਨੇ। ਜਦੋਂ ਹੁਣ ਗੁਰੂ ਗ੍ਰੰਥ ਸਾਹਿਬ ਦੀ ਜੋ ਬੇਅਦਬੀ ਹੋਈ ਸੀ, ਉਸ ਤੋਂ ਬਾਅਦ ਇਹਨਾਂ ਨੂੰ ਲੋਕਾਂ ਨੇ ਦਰੀਆਂ ਝਾੜਨ ਜੋਗਾ ਕਰਤਾ, ਪੰਜ ਪੰਜ ਚਾਰ ਚਾਰ ਸੌ ਵੋਟ ਤੇ ਲੱਗੇ।
ਹੂੰ
ਹੁਣ ਉਹ ਇਹ ਗੱਲਾਂ ਮੁੱਦੇ ਲੈ ਕੇ ਆਉਣ ਲੱਗੇ ਕਿ ਵੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣੀ ਚਾਹੀਦੀ ਹੈ। ਮੈਂ ਇੱਕ ਗੱਲ ਕਰ
ਹੂੰ
ਅਤੇ ਪੇਸ਼ ਹੋ ਚੁੱਕੇ ਨੇ ਸੁਖਬੀਰ ਸੁਖਬੀਰ ਸਿੰਘ ਬਾਦਲ ਪੇਸ਼ ਹੋ ਚੁੱਕੇ ਨੇ, ਔਰ ਕੀ ਸਮਝਦੇ ਹੋ?
ਪੇਸ਼ ਪੇਸ਼ ਸੁਖਬੀਰ ਬਾਦਲ ਪੇਸ਼ ਕਿੰਨਾ ਅੱਗੇ ਹੋ ਰਿਹਾ? ਸੁਖਬੀਰ ਬਾਦਲ ਪੇਸ਼ ਹੋ ਰਿਹਾ ਗਿਆਨੀ ਰਘਵੀਰ ਸਿੰਘ।
ਹੂੰ
ਗਿਆਨੀ ਰਘਵੀਰ ਸਿੰਘ ਜੋ ਪਹਿਲਾਂ ਅਨੰਦਪੁਰ ਸਾਹਿਬ ਜਥੇਦਾਰ ਸੀ, ਉਹਨਾਂ ਨੂੰ ਬਿਕਰਮਜੀਤ ਮਜੀਠੀਆ ਦੀ ਸਿਫਾਰਸ਼ ਤੇ ਅਕਾਲ ਤਖਤ ਦਾ ਜਥੇਦਾਰ ਲਾਇਆ।
ਹੂੰ
ਪੇਸ਼ ਕੀ ਇਹਨਾਂ ਨੂੰ ਜਥੇਦਾਰ ਜਿਹੜੇ ਬਣਾਏ ਆ ਕੌਮ ਨੇ, ਇਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਸਿਰਫ ਪੰਜ ਸਾਲ ਵਾਸਤੇ ਕੀਤੀ ਸੀ। ਅੱਜ ਤੇਰਾਂ ਸਾਲ ਹੋ ਗਏ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਈ ਨੂੰ, ਪੰਜ ਸਾਲ ਤੋਂ ਬਾਅਦ ਅੱਠ ਸਾਲ ਤੋਂ ਲਗਾਤਾਰ ਇਹ ਗੈਰ ਕਾਨੂੰਨੀ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕੀਤਾ ਹੋਇਆ।
ਹੂੰ
ਉਸ ਤੋਂ ਬਾਅਦ ਜਿਹੜੇ ਲਗਾਤਾਰ ਅੱਠ ਸਾਲ ਤੋਂ ਫੈਸਲੇ ਹੋ ਰਹੇ ਆ, ਉਹ ਸਿੱਖ ਪੰਥ ਦੇ ਜੋ ਹਿੱਤ 'ਚ ਨਹੀਂ, ਸਿਰਫ ਇੱਕ ਪਰਿਵਾਰ ਨੂੰ ਖੁਸ਼ ਕਰਨ ਵਾਸਤੇ, ਬਾਦਲ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਕੀਤੇ ਜਾ ਰਹੇ ਆ। ਜਿਹੜੇ ਜਥੇਦਾਰ ਹੈ ਇਹ ਕੌਮ ਨੇ ਨਕਾਰੇ ਹੋਏ ਆ। ਕੌਮ ਦਾ ਇੱਕੋ ਇੱਕ ਜਥੇਦਾਰ ਹੈ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਜੋ ਲਗਭਗ ਚਾਲੀ ਲੱਖ ਨੇ, ਅੱਠ ਲੱਖ ਬੰਦੇ ਦਾ ਇਕੱਠ ਚੱਬੇ ਸੀ।
ਹੂੰ
ਜੇ ਇੱਕ ਪਰਿਵਾਰ ਦੇ ਆਪਾਂ ਪੰਜ ਬੰਦੇ ਵੀ ਜੋੜੀਏ ਤੇ ਚਾਲੀ ਲੱਖ ਸਿੱਖ ਨੇ ਪੰਜਾਬ ਦੇ, ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਮੰਨਿਆ ਹੋਇਆ। ਇਹ ਕੋਈ ਜਥੇਦਾਰ ਡਰਾਮੇਬਾਜ਼ੀਆਂ ਕਰ ਰਹੇ ਆ।
ਹੂੰ
ਜਿਹੜੇ ਬੰਦੇ ਆ ਸੁਖਬੀਰ ਬਾਦਲ ਨੇ ਜਥੇਦਾਰ ਬਣਾਏ ਆ, ਸ਼੍ਰੋਮਣੀ ਕਮੇਟੀ ਨੇ ਜਥੇਦਾਰ ਬਣਾਏ ਆ, ਆਪ ਜਥੇਦਾਰ ਬਣਾ ਕੇ ਆਪ।
ਜਿਹੜਾ ਜਿਹੜਾ ਤਨਖਾਹੀਆ ਅਤਲਾ ਜਿਹੜਾ ਜਿਹੜਾ ਤਨਖਾਹੀਆ ਸ਼ਬਦ ਹੈਗਾ, ਉਸ ਨੂੰ ਥੋੜਾ ਜਿਹਾ ਵਿਸਥਾਰ ਦੇ ਰੂਪ ਵਿੱਚ ਦਰਸ਼ਕਾਂ ਨੂੰ ਸਮਝਾ ਦਿਓ ਜੀ, ਤਨਖਾਹੀਆ ਸ਼ਬਦ ਦਾ ਮਤਲਬ ਕੀ ਹੈਗਾ? ਕਿਉਂਕਿ ਕੱਲ ਤੋਂ ਜਦੋਂ ਤੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ, ਸਮਝਣ ਦੀ ਕੋਸ਼ਿਸ਼ ਸਭ ਕੋਈ ਹਰ ਕੋਈ ਕਰ ਰਿਹਾ ਹੈ।
ਮੈਂ ਤੁਹਾਨੂੰ ਤਨਖਾਹੀਏ ਦੀ ਦੱਸਦਾ, ਤਨਖਾਹੀਆ ਜੋ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਪੇਸ਼ ਹੋ ਕੇ ਪੂਰਨ ਗੁਰਸਿੱਖ ਹੋਵੇ, ਉਹ ਅਕਾਲ ਤਖਤ ਸਾਹਿਬ ਤੇ ਬੇਨਤੀ ਕਰੇ ਕਿ ਮੇਥੋਂ ਭੁੱਲ ਭੁਲੇਖੇ ਆ ਗਲਤੀਆਂ ਹੋ ਗਈਆਂ, ਉਸ ਨੂੰ ਪੰਜ ਸਿੰਘ ਸਾਹਿਬਾਨ ਤਨਖਾਹੀਆ ਕਰਾਰ ਦਿੰਦੇ ਆ ਵੀ ਇਹਨੇ ਆਪਣੇ ਜਿਹੜੇ ਗੁਨਾਹ ਆ ਗਏ, ਭੁੱਲਾਂ ਨੇ ਮੰਨ ਲਈਆਂ ਨੇ, ਉਹਨੂੰ ਤਨਖਾਹੀਆ ਕਰਾਰ ਦਿੰਦੇ ਆ।
ਜੀ।
ਤਨਖਾਹੀਆ ਜਦੋਂ ਕਰਾਰ ਕਰਤਾ, ਜੇਕਰ ਉਹ ਅਕਾਲ ਤਖਤ ਸਾਹਿਬ ਤੇ ਆਪਣੀ ਤਨਖਾਹ ਲਾਉਣ ਨਹੀਂ ਜਾਂਦਾ ਤਾਂ ਉਸ ਤੋਂ ਬਾਅਦ ਉਸ ਨੂੰ ਪੰਥ ਚੋਂ ਸੇਕਿਆ ਜਾਂਦਾ।
ਹੂੰ।
ਪਰ ਦੋ ਹਜ਼ਾਰ ਪੰਦਰਾਂ ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਅੱਜ ਨੌਂ ਸਾਲ ਬਾਅਦ ਜਿਹੜੇ ਇਹਨਾਂ ਸੁਖਬੀਰ ਬਾਦਲ ਦੇ ਚੇਲੇ ਚਪਟੇ ਸੀ, ਚੰਦੂ ਮਾਜਰੇ ਹੋਰੀ, ਇਹਨਾਂ ਸਾਰਿਆਂ ਨੇ ਜਦੋਂ ਸ਼ਿਕਾਇਤ ਕੀਤੀ ਜਾ ਕੇ, ਇਹ ਫੇਰ ਪੇਸ਼ ਹੋਇਆ ਜਾ ਕੇ। ਇਹ ਕੋਈ ਨਿਮਾਣੇ ਸਿੱਖ ਵਜੋਂ ਨਹੀਂ, ਦੇਖੋ ਇਹਨੂੰ ਪਤਾ ਸੀ ਕਿਉਂਕਿ ਜਥੇਦਾਰ ਆਪਣੇ ਆ ਵੀ ਮੈਨੂੰ ਤਨਖਾਹੀਆ ਕਰਾਰ ਦੇਣਗੇ।
ਹੂੰ।
ਉਸ ਤੋਂ ਪਹਿਲਾਂ ਕਾਰਜਕਾਰੀ ਪ੍ਰਧਾਨ ਵੀ ਮੈਥੋਂ ਕਿਤੇ ਅਕਾਲੀ ਦਲ ਦੀ ਪ੍ਰਧਾਨਗੀ ਨਾ ਖੁੱਸ ਜਾਵੇ, ਬਲਵਿੰਦਰ ਸਿੰਘ ਭੂੰਦੜ ਜੀ ਨੂੰ ਨਿਯੁਕਤ ਕਰ ਦਿੱਤਾ।
ਹੂੰ।
ਇਹ ਕੌਮ ਨੂੰ ਵੀ, ਅਕਾਲ ਤਖਤ ਸਾਹਿਬ ਨੂੰ ਵੀ ਗੁੰਮਰਾਹ ਕਰ ਰਹੇ ਆ। ਜਿੰਨੇ ਬਾਗੀ ਨੇ ਤੇ ਜਿੰਨੇ ਸੁਖਬੀਰ ਬਾਦਲ ਦੇ ਨਾਲ ਜਿਹੜੇ ਉਸ ਟਾਈਮ ਕੈਬਨਿਟ 'ਚ ਸੀਗੇ, ਜੇਕਰ ਇਹ ਚਾਹੁੰਦੇ ਆ, ਭੁੱਲਾਂ ਬਖਸ਼ਾਉਣੀਆਂ ਚਾਹੁੰਦੇ ਆ, ਤੇ ਪੰਜਾਬ ਦਾ ਜਿਹੜੇ ਅਕਾਲੀ ਦਲ ਦਾ ਅਕਾਲੀ ਦਲ ਦਾ ਖਹਿੜਾ ਛੱਡਣ। ਅਕਾਲੀ ਦਲ ਜੋ ਪੰਥਕ ਪਾਰਟੀ ਸੀ, ਕਿਸੇ ਪੰਥਕ ਬੰਦੇ ਦੀ ਅਕਾਲ ਤਖਤ ਸਾਹਿਬ ਦੇ
ਅਤਲੇ ਤੁਸੀਂ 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 ਸਿੱਧੇ ਤੁਸੀਂ ਸਿੱਧੇ ਸਿੱਧੇ ਸਵਾਲ ਜਥੇਦਾਰ ਸਾਹਿਬ ਤੇ ਉਠਾ ਰਹੇ ਹੋ, ਪੰਜ ਸਾਹਿਬਾਨਾਂ ਦੇ ਫੈਸਲਿਆਂ ਤੇ ਉਠਾ ਉਠਾ ਰਹੇ ਹੋ ਜੀ।
ਹੂੰ।
ਪੰਜ ਸਾਹਿਬ ਨੂੰ ਜਿਹੜੀ ਨਿਯੁਕਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ।
ਹੂੰ।
ਅੱਜ ਤੋਂ ਲਗਭਗ ਸਾਲ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸੀਗੇ।
ਜੀ। ਹੂੰ।
ਮੂਸੇ ਵਾਲੇ ਦੀ ਜਦੋਂ ਸਿਕਿਉਰਿਟੀ ਘਟਾਈ ਹੈ ਤਾਂ ਸਾਰੇ ਜਥੇਦਾਰਾਂ ਦੀ ਸਿਕਿਉਰਿਟੀ ਵਾਪਸ ਲੈ ਲਈ। ਪੰਜ ਮਿੰਟ ਦੇ ਅੰਦਰ ਕੇਂਦਰ ਸਰਕਾਰ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਬਾਈ ਪਲੱਸ ਸਿਕਿਉਰਿਟੀ ਦੇ ਦਿੱਤੀ ਗਈ।
ਹੂੰ। ਹੂੰ।
ਜੇਕਰ ਇਹ ਸਾਡੀ ਕੌਮ ਦੇ ਜਥੇਦਾਰ ਹੈ ਤੇ ਇਹਨਾਂ ਨੂੰ ਸਿੱਖਾਂ ਤੋਂ ਕੀ ਡਰ ਹੈ, ਕਿਉਂ ਸਿਕਿਉਰਿਟੀਆਂ ਲੈ ਰਹੇ ਆ?
ਹੂੰ।
ਅੱਜ ਲਗਭਗ ਸੱਤ ਮਹੀਨੇ ਹੋ ਗਏ ਗਿਆਨੀ ਰਘਵੀਰ ਸਿੰਘ ਨੂੰ ਇਹਨਾਂ ਨੇ ਜਥੇਦਾਰ ਬਣਾਇਆ ਤੇ ਉਹਦੇ ਕੋਲੇ ਤਾਂ ਪੰਜਾਬ ਪੁਲਿਸ ਦੀ ਨਾਰਮਲ ਸਿਕਿਉਰਿਟੀ ਹੈ। ਜੋ ਸਿਰਫ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਹੈ ਉਹ ਬਾਈ ਪਲੱਸ ਸਿਕਿਉਰਿਟੀ ਲਈ, ਇਹਨਾਂ ਨੂੰ ਕੀ ਸਿੱਖਾਂ ਤੋਂ ਕੀ ਡਰ ਹੈ?
ਹੂੰ। ਹੂੰ। ਹੂੰ।
ਕਿਉਂਕਿ ਇਹ ਸਿੱਖਾਂ ਦੇ ਜਥੇਦਾਰ ਨਹੀਂ, ਇਹ ਸਿਰਫ ਤੇ ਸਿਰਫ ਇਕੱਲੇ ਬਾਦਲ ਪਰਿਵਾਰ ਦੇ ਜਥੇਦਾਰ ਨਿਯੁਕਤ ਕੀਤੇ ਆ। ਇਸ ਕਰਕੇ ਇਹਨਾਂ ਦੇ ਫੈਸਲੇ ਨਾ ਕੌਮ ਨੇ ਕਦੇ ਮੰਨੇ ਆ। ਕੌਮ ਦਾ ਇੱਕੋ ਇੱਕ ਜਥੇਦਾਰ ਹੈ ਗਿਆਨੀ ਜਥੇਦਾਰ ਭਾਈ।
ਹਾਲੇ ਸਜ਼ਾ ਹਾਲੇ ਹਾਲੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਜੀ। ਸਮੁੱਚੀ ਉਸ ਵੇਲੇ ਤਤਕਾਲੀਨ ਜਿਹੜੀ ਹੈਗੇ ਕੈਬਨਿਟ ਮੰਤਰੀ ਵੀ ਜਿਹੜੇ ਹੈਗੇ ਨੇ ਬੁਲਾਏ ਗਏ ਨੇ।
ਭਰੋਸਾ ਕਿਉਂ ਨਹੀਂ ਹੋ ਰਿਹਾ ਜੀ? ਇਹ ਤਮਾਮ ਜਦੋਂ ਸ਼ਿਕਾਇਤ ਹੋ ਗਈ, ਸਪਸ਼ਟੀਕਰਨ ਹੋ ਗਏ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਹੈ, ਫਿਰ ਵੀ ਜਥੇਦਾਰ ਸਾਹਿਬਾਨਾਂ ਦੀ ਭੂਮਿਕਾ ਤੇ ਤੁਹਾਨੂੰ ਇਤਰਾਜ਼, ਤੁਹਾਨੂੰ ਸ਼ੱਕ ਦੀ ਨਜ਼ਰ ਦੇ ਨਾਲ ਉਹਨਾਂ ਦੀ ਕਿਉਂ ਦੇਖਦੇ ਹੋ ਜੀ?
ਮੇਰੀ ਮੇਰੀ ਇੱਕ ਇੱਕ ਬੇਨਤੀ ਹੈ ਜੀ, ਮੰਨ ਲਓ ਵੀ ਜਿਹੜੀ ਸ਼ਿਕਾਇਤ ਕਰਨ ਵਾਲੇ ਕੌਣ ਹੈ?
ਹੂੰ।
ਜੋ ਪੰਥਕ ਜਥੇਬੰਦੀਆਂ ਦੋ ਹਜ਼ਾਰ ਪੰਦਰਾਂ ਤੋਂ ਰੌਲਾ ਪਾ ਰਹੀਆਂ ਸੀ, ਜੇਕਰ ਜਥੇਦਾਰ ਕੌਮ ਦੇ ਹੁੰਦੇ ਤਾਂ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਇਹਨਾਂ ਨੂੰ ਨਾਲ ਦੀ ਨਾਲ ਤਲਬ ਕਰਨਾ ਚਾਹੀਦਾ ਸੀ, ਜਦੋਂ ਇਹ ਸਰਕਾਰ 'ਚ ਸੀ, ਜਦੋਂ ਗ੍ਰਹਿ ਮੰਤਰੀ ਸੀ।
ਹੂੰ।
ਅੱਜ ਸ਼ਿਕਾਇਤ ਕਰਨ ਵਾਲੇ ਵੀ ਆਪ ਨੇ, ਜਿਹੜੇ ਉਸ ਉਸ ਟਾਈਮ ਪ੍ਰੇਮ ਸਿੰਘ ਚੰਦੂਮਾਜਰਾ, ਰੱਖੜਾ, ਬਡਾਲਾ, ਚੰਦੂ ਆਪਣਾ ਢੀਂਡਸਾ ਪਰਿਵਾਰ, ਬੀਬੀ ਜੰਗੀਰ ਕੌਰ, ਉਸ ਟਾਈਮ ਇਹ ਇਹ ਸਾਰੇ ਦੋਸ਼ਾਂ 'ਚ ਭਾਗੀਦਾਰ ਨੇ, ਅੱਜ ਉਹੀ ਸ਼ਿਕਾਇਤਾਂ ਕਰ ਰਹੇ ਆ।
ਹੂੰ।
ਹੁਣ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਜਦੋਂ ਸਰਸੇ ਵਾਲੇ ਸਾਧ ਨੂੰ ਮਾਫੀ ਦੀ ਗੱਲ ਚੱਲੀ ਹੈ, ਇਸ਼ਤਿਹਾਰ ਲੱਗਿਆ ਨੜਿਨਵੇਂ ਲੱਖ ਰੁਪਏ ਦੇ, ਉਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦਾ ਜਨਰਲ ਇਜਲਾਸ ਬੁਲਾਇਆ ਗਿਆ ਕਿ ਇਹ ਜੋ ਕੌਮ ਨੇ ਜਥੇਦਾਰਾਂ ਨੇ ਫੈਸਲਾ ਕੀਤਾ ਬਹੁਤ ਵਧੀਆ ਕੀਤਾ।
ਹੂੰ।
ਉਸ ਜਨਰਲ ਦੇ ਵਿੱਚ ਪ੍ਰਵਾਨਗੀ ਦੇਣ ਵਾਸਤੇ, ਇਹ ਮੇਰੀ ਗੱਲ ਰਿਕਾਰਡ ਕਰ ਲਿਓ, ਇਹ ਚੈੱਕ ਕਰਾ ਸਕਦੇ ਹੋ, ਪ੍ਰਵਾਨਗੀ ਦੇਣ ਵਾਸਤੇ ਸ਼੍ਰੋਮਣੀ ਕਮੇਟੀ ਮੈਂਬਰ ਸੀ ਜਿਹੜੇ, ਉਹਨਾਂ ਨੂੰ ਲਾਲਚ ਦਿੱਤਾ ਗਿਆ।
ਹੂੰ। ਹੂੰ।
ਇੱਕ ਮੈਂਬਰ ਨੂੰ ਦੋ ਬੰਦੇ ਭਰਤੀ ਕਰਨ ਵਾਸਤੇ ਕਿਹਾ ਵੀ ਤੁਸੀਂ ਇਹ ਨੜਿਨਵੇਂ ਲੱਖ ਦੇ ਇਸ਼ਤਿਹਾਰਾਂ ਨੂੰ ਜਾਂ ਸ਼੍ਰੋਮਣੀ ਜਿਹੜੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਹੈ, ਇਹਨੂੰ ਸਹੀ ਸਾਬਤ ਕਰਨ ਵਾਸਤੇ ਮਤਾ ਪਾਸ ਕਰ ਦਿਓ, ਤੁਹਾਡੇ ਇੱਕ ਇੱਕ ਮੈਂਬਰ ਦੇ ਦੋ ਬੰਦੇ ਸ਼੍ਰੋਮਣੀ ਕਮੇਟੀ 'ਚ ਭਰਤੀ ਕਰਾਂਗੇ। ਉਹ ਜਿਹੜੇ ਮੈਂਬਰਾਂ ਨੇ ਬੰਦੇ ਭਰਤੀ ਕੀਤੇ, ਜੇਕਰ ਇਹ ਮੰਨ ਲਓ ਇਹ ਸਹੀ ਅਸਰ ਆ ਤੇ ਉਹ ਬੰਦੇ ਕਿਸ ਵਜ੍ਹਾ ਕਰਕੇ ਭਰਤੀ ਕੀਤੇ ਗਏ?
ਹੂੰ।
ਪਰਿਵਾਰਕ ਤੌਰ ਤੇ ਇੱਕ ਜਿਹੜਾ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਆਪਦੇ ਪਰਿਵਾਰ ਦੇ ਬੰਦੇ ਭਰਤੀ ਨਹੀਂ ਕਰ ਸਕਦਾ। ਮੈਂ ਤੁਹਾਨੂੰ ਸੱਠ ਤੋਂ ਉੱਪਰ ਮੈਂਬਰ ਦੱਸਦਾ ਜਿਨ੍ਹਾਂ ਦੇ ਪਰਿਵਾਰਕ ਜੀ ਉਸ ਝੂਠੇ ਸੌਦਿਆਂ ਨੂੰ ਮਾਫੀ ਨੂੰ ਸਹੀ ਸਾਬਤ ਕਰਨ ਵਾਸਤੇ ਭਰਤੀ ਕੀਤੇ ਹੋਏ ਆ।
ਅਤੇ ਨਹੀਂ, ਮੈਂ ਤੁਹਾਡੇ ਤੋਂ ਆਖਰੀ ਆਖਰੀ ਸਵਾਲ ਲਵਾਂਗਾ। ਜਦੋਂ ਕਿਸੇ ਬੰਦੇ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਹੈ, ਕਿਸੇ ਕਿਸੇ ਵੀ ਵਿਅਕਤੀ ਨੂੰ ਅਕਾਲ ਤਖਤ ਸਾਹਿਬ ਤੋਂ, ਉਹਦਾ ਸਿੱਖ ਫਲਸਫਿਆਂ ਦੇ ਵਿੱਚ, ਸਮਾਜ ਦੇ ਵਿੱਚ ਜਿਹੜਾ ਹੈਗਾ ਰੁਤਬਾ ਕਿਸ ਤਰੀਕੇ ਨਾਲ, ਉਸ ਨਾਲ ਵਰਤ ਵਰਤਾਰਾ ਕਿਸ ਤਰੀਕੇ ਦਾ ਹੋ ਜਾਂਦਾ ਆਮ ਸਿੱਖਾਂ ਦਾ ਜੀ? ਤੁਹਾਡੇ ਤੋਂ ਸਮਝਣਾ ਚਾਹੁੰਦੇ ਆ ਜੀ ਥੋੜਾ ਜਿਹਾ, ਕਿਉਂਕਿ ਬੜਾ ਕਨਫਲਿਕਟ ਕੱਲ ਦਾ ਜਦੋਂ ਇਹ ਹੋਇਆ ਉਹ।
ਜਦੋਂ ਕਿਸੇ ਬੰਦੇ ਨੂੰ ਤਨਖਾਹੀਆ ਕਰਾਰ ਦੇ ਦਿੱਤਾ, ਜੇਕਰ ਮੰਨ ਲਓ ਹੁਣ ਜਿਹੜਾ ਹੁਣ ਇਹ ਪਰੰਪਰਾਵਾਂ ਇਹ ਚੱਲ ਰਿਹਾ ਹੈ, ਇਹ ਕੀ ਕਰਨਗੇ?
ਹੂੰ।
ਇਹ ਇਹਨਾਂ ਨੂੰ ਕਹਿਣਗੇ ਵੀ ਤੁਸੀਂ ਜੀ ਇਕਵੰਜਾ ਸੌ ਰੁਪਏ ਦੀ ਦੇਗ ਦੀ ਪਰਚੀ ਕਟਾ ਦਿਓ, ਸੱਤ ਦਿਨ ਤੁਸੀਂ ਵਾਹਿਗੁਰੂ ਦਾ ਸਿਮਰਨ ਕਰਨਾ ਗਾ, ਦਸ ਦਿਨ ਤੁਸੀਂ ਜਾਪ ਸਾਹਿਬ ਸੁਣਨਾ ਹੈ, ਅਖੰਡ ਪਾਠ ਸਾਹਿਬ ਕਰਾਉਣਾ ਹੈ, ਦੋ ਦਿਨ ਤੁਸੀਂ ਜੋੜੇ ਝਾੜ।
ਹੂੰ। ਹੂੰ।
ਜਦੋਂ ਇਹਨਾਂ ਦੀ ਇਹ ਸੇਵਾ ਪੂਰੀ ਹੋ ਗਈ, ਉਸ ਤੋਂ ਬਾਅਦ ਕੋਈ ਮਸਲਾ ਨਹੀਂ ਰਹਿ ਗਿਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜੋ ਇਹਨਾਂ ਨੇ ਕੀਤੀ ਹੈ, ਕਰਾਈ ਹੈ, ਉਹਨਾਂ ਦਾ ਸਾਥ ਦਿੱਤਾ ਹੈ, ਸਾਰਾ ਕੁਝ ਖਤਮ।
ਹੋਰ ਕੀ ਹੋ ਸਕਦਾ ਹੈ ਅਤਲਾ ਜੀ? ਉਹ ਇੱਕ ਇੱਕ ਸਿੱਖ ਪਰੰਪਰਾ ਦੇ ਜਦੋਂ ਕਿਸੇ ਬੰਦੇ ਨੇ ਅਹਿਸਾਸ ਕਰ ਲਿਆ ਕਿ ਮੇਰੇ ਤੋਂ ਗਲਤੀਆਂ ਹੋ ਗਈਆਂ ਹੈਗੀਆਂ, ਜਾਣੇ ਅਣਜਾਣੇ ਦੇ ਵਿੱਚ ਹੋ ਗਈਆਂ, ਚਾਹੇ ਕਿਸੇ ਲਾਲਚਬੱਧ ਤਰੀਕੇ ਨਾਲ ਹੋ ਗਏ, ਜੇ ਓਪਨਲੀ ਵੀ ਆਪਾਂ ਇਹ ਸ਼ਬਦ ਵਰਤ ਲਈਏ, ਤਾਂ ਫਿਰ ਇਹਦੋਂ ਉੱਤੇ ਕੀ ਹੋ ਸਕਦਾ ਹੈ? ਫਿਰ ਕੋਈ ਹੋਰ ਪ੍ਰਾਵਧਾਨ ਹੈ ਕਿ ਅਸੀਂ ਮਤਲਬ ਕਿ ਸਾਡੇ ਸਿਧਾਂਤ ਦੇ ਵਿੱਚ?
ਜੇਕਰ ਇਹ ਸੱਚੇ ਮਨੋਂ ਕਰਨਾ ਹੁੰਦਾ ਇਹਨਾਂ ਨੇ, ਇਹ ਸਿਰਫ ਇੱਕ ਰਾਜਨੀਤਿਕ ਸਟੰਟ ਹੈ।
ਹੂੰ
ਜੇਕਰ ਸੱਚੇ ਮਨੋਂ ਹੁੰਦਾ, ਜਦੋਂ ਮੰਨ ਲਓ ਸਰਕਾਰ ਸੀ, ਸਰਕਾਰ ਤੋਂ ਬਾਅਦ ਵੀ ਅੱਜ ਨੌ ਸਾਲ ਹੋ ਗਏ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਨੂੰ, ਉਸ ਸਮੇਂ ਇਹ ਜਾਂਦੇ ਆਪਣੇ ਆਪ। ਹੁਣ ਤਾਂ ਇਹਨਾਂ ਦੀ ਮਜਬੂਰੀ ਬਣ ਗਈ, ਕਿਉਂਕਿ ਜੋ ਇਹਨਾਂ ਤੋਂ ਅੱਡ ਹੋਏ ਆ, ਜਿਹੜੇ ਇਹਨਾਂ ਦੇ ਨਾਲ ਹੀ ਸੀ, ਉਹਨਾਂ ਨੇ ਜਾ ਕੇ।
ਹੂੰ ਫਿਰ ਇਹਦਾ ਪੈਰਾਮੀਟਰ ਫਿਰ ਫਿਰ ਇਹਦਾ ਪੈਰਾਮੀਟਰ ਕੀ ਹੋਵੇ ਜੀ? ਕਿਵੇਂ ਪਤਾ ਲੱਗੇ ਕਿ ਸੱਚਾ ਮਨ ਆ ਕਿ ਝੂਠਾ ਮਨ ਆ, ਨਿਮਾਣਾ ਸਿੱਖ ਹੈ ਕਿ ਨਹੀਂ ਹੈਗਾ? ਇਹਦਾ ਫਿਰ ਪੈਰਾਮੀਟਰ ਤਿਆਰ ਕੀ ਹੋਵੇ? ਤੁਹਾਡੇ ਤੋਂ ਅਸੀਂ ਸਮਝਣਾ ਚਾਹੁੰਦੇ ਆ ਕਿ ਜੇ ਮੈਨੂੰ ਕੋਈ ਪੁੱਛਣਾ ਹੋਵੇ। ਹਾਂਜੀ,
ਪੈਰਾਮੀਟਰ ਇਹ ਸੀ, ਜੇ ਇਹ ਆਪਣੇ ਆਪ ਜਾਂਦੇ ਫਿਰ ਆਪਾਂ ਸੋਚਦੇ ਜਾਂ ਕੌਮ ਸੋਚਦੀ ਵੀ ਹਾਂ ਬਾਕੀ ਇਹਨਾਂ ਦੇ ਮਨ 'ਚ ਇਹ ਗੱਲ ਦਾ ਅਹਿਸਾਸ ਹੋਇਆ ਵੀ ਸਾਥੋਂ ਗਲਤੀਆਂ ਹੋਈਆਂ ਨੇ।
ਹੂੰ ਹੂੰ ਹੂੰ
ਕੋਈ ਕੱਲ ਜਥੇਦਾਰ ਨੇ ਫੈਸਲਾ ਕੀਤਾ ਵੀ ਇਹਨਾਂ ਨੂੰ ਜੀ ਤਨਖਾਹੀਆ ਕਰਾਰ, ਅੱਜ ਹੀ ਸੁਖਬੀਰ ਬਾਦਲ ਬਾਗੇ ਹੋ ਸਕਦਾ ਕੱਲ ਸੁਖਬੀਰ ਬਾਦਲ ਅੰਮ੍ਰਿਤਸਰ ਹੀ ਬੈਠੇ ਹੋਣ, ਜਥੇਦਾਰ ਨੂੰ ਕਹਿਤਾ ਵੀ ਦੁਬਾਰੇ ਕਰਨ ਦਾ ਟਾਈਮ ਨਹੀਂ ਲੱਗਣਾ ਜੀ, ਅੱਜ ਹੀ ਕਰ ਦਿਓ, ਕੱਲ ਨੂੰ ਮੈਂ ਪੇਸ਼ ਹੋ ਜਾਊਂਗਾ।
ਹੂੰ ਹੂੰ ਤੁਸੀਂ ਤਾਂ ਜਥੇਦਾਰਾਂ ਦੀ ਜਿਹੜੀ ਹੈਗੀ ਉਹ ਵੀ ਮੈਨੂੰ ਲੱਗਦਾ ਕਿ ਮੈਂ ਸਿੱਧਾ ਕਹਾਂ ਤੋਹੀਨ ਕਰ ਰਹੇ ਹੋ ਕਿ ਜਥੇਦਾਰ ਬਾਦਲ ਸਾਹਿਬ ਦੇ ਆਦੇਸ਼ਾਂ ਦੀ ਪਾਲਣਾ ਕਰ ਰਹੇ ਨੇ ਇਸ ਪੂਰੇ ਮਾਮਲੇ ਦੇ ਵਿੱਚ। ਤੁਹਾਨੂੰ ਲੱਗਦਾ ਕਿ ਬਾਦਲ ਸਾਹਿਬ ਜਾਂ ਸੁਖਬੀਰ ਸਿੰਘ ਬਾਦਲ ਨੂੰ ਡਾਇਰੈਕਸ਼ਨ ਦਿੱਤੀ ਜਾਂਦੀ ਹੈ, ਉਹਨਾਂ ਦੇ ਉਹ ਮੁਲਾਜ਼ਮ ਨੇ, ਤੁਸੀਂ ਇਸ ਤਰੀਕੇ ਨਾਲ ਟਰੀਟ ਕਰ ਰਹੇ ਹੋ ਨਾ ਅਤਲਾ ਜੀ?
ਬਿਲਕੁਲ, ਤੁਸੀਂ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ ਨੇ ਸਪਸ਼ਟ ਕੀਤਾ ਸੀ ਕਿ ਸਾਨੂੰ ਸੁਖਬੀਰ ਬਾਦਲ ਚੰਡੀਗੜ੍ਹ ਕੋਠੀ 'ਚ ਤਲਬ ਕਰਦਾ ਰਿਹਾ। ਸਰਸੇ ਵਾਲੇ ਸਾਹਿਬ ਦੇ ਜੋ ਆ ਹੁਣ ਜਿਹੜਾ ਮੁੰਡਾ ਜਿਹੜਾ ਬੰਦਾ ਭਗੌੜਾ, ਮੈਂ ਨਾਮ ਵਿਸਰ ਗਿਆ ਉਦੋਂ, ਕਲੇਰ, ਕਲੇਰ ਨੇ ਵੀ ਇਹ ਸਪਸ਼ਟ ਕੀਤਾ ਵੀ ਸਰਸੇ ਵਾਲੇ ਸਾਧ ਨੇ ਕਦੇ ਅਕਾਲ ਤਖਤ ਸਾਹਿਬ ਦੀ ਮਾਫੀ ਨਹੀਂ ਮੰਗੀ।
ਹੂੰ ਹੂੰ
ਉਹ ਸੁਖਬੀਰ ਬਾਦਲ ਨੇ, ਮਨਜਿੰਦਰ ਸਿਰਸੇ ਨੇ, ਇਹਨਾਂ ਨੇ ਆਪ ਲਿਖੀ ਸੀ, ਉਹਨੇ ਕੋਈ ਮਾਫੀ ਨਹੀਂ ਮੰਗੀ ਸੀ।
ਹੂੰ ਹੂੰ ਇਸ ਕਰਕੇ ਤੁਹਾਨੂੰ ਤੁਸੀਂ ਸਵਾਲ ਖੜੇ ਕਰ ਰਹੇ ਹੋ।
ਬਿਲਕੁਲ, ਸਵਾਲ ਤਾਂ ਹੁਣ ਗਿਆਨੀ ਗੁਰਮੁਖ ਸਿੰਘ ਜੋ ਤਖਤ ਸ੍ਰੀ ਦਮਦਮਾ ਸਾਹਿਬ ਕਾਰਜਕਾਰੀ ਜਥੇਦਾਰ ਲਾਏ ਸੀ, ਉਹਨਾਂ ਨੇ ਸਪਸ਼ਟ ਕਿਹਾ ਸੀ ਵੀ ਸਾਨੂੰ ਫੋਨ ਆਉਂਦਾ ਸੀ ਵੀ ਚੰਡੀਗੜ੍ਹ ਕੋਠੀ ਆ ਜਾਓ, ਆਹ ਚਿੱਠੀ ਪਈ ਹੈ ਤੇ ਸਾਈਨ ਕਰ ਦਿਓ, ਪਾਸ ਕਰ ਦਿਓ।
ਹੂੰ ਹੂੰ ਧੰਨਵਾਦ ਅਤਲਾ ਜੀ ਸਾਡੇ ਨਾਲ ਜੁੜਨ ਦੇ ਲਈ ਤੁਹਾਡਾ, ਤੁਸੀਂ ਸਾਨੂੰ ਬੇਸ਼ੱਕ ਕੀਮਤੀ ਆਪਣਾ ਸਮਾਂ ਦਿੱਤਾ। ਤੁਹਾਡੇ ਨਾਲ ਅੱਗੇ ਵੀ ਜੁੜੇ ਰਹਾਂਗੇ ਅਜਿਹੇ ਮਾਮਲਿਆਂ ਤੇ। ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਨੇ ਅਕਾਲ ਤਖਤ ਸਾਹਿਬ ਪਹੁੰਚੇ ਸੀ, ਉਹਨਾਂ ਵੱਲੋਂ ਜਿਹੜਾ ਕੱਲ ਉਹਨਾਂ ਨੂੰ ਤਲਬ ਕੀਤਾ ਗਿਆ ਉਹਦੇ ਇਵਜ਼ ਦੇ ਵਿੱਚ ਪਹੁੰਚੇ ਸੀ। ਤਾਂ ਦੂਜੇ ਪਾਸੇ ਪੰਥਕ ਧਿਰਾਂ ਲਗਾਤਾਰ ਸਵਾਲ ਉਠਾ ਰਹੀਆਂ ਨੇ ਕਿ ਨਿਮਾਣੇ ਸਿੱਖ ਵਜੋਂ ਪੇਸ਼ ਨਹੀਂ ਹੋ ਰਹੇ ਸੁਖਬੀਰ ਸਿੰਘ ਬਾਦਲ, ਔਰ ਇਸ ਦੇ ਨਾਲ ਹੀ ਜਥੇਦਾਰ ਸਾਹਿਬਾਨਾਂ ਨੂੰ ਜਿਹੜਾ ਫੈਸਲਾ ਲਿਆ ਜਾਣਾ ਉਸ ਤੇ ਵੀ ਸਵਾਲ ਨੇ ਔਰ ਜਥੇਦਾਰ ਸਾਹਿਬਾਨਾਂ ਦੀ ਭੂਮਿਕਾ ਤੇ ਵੀ ਸਵਾਲ ਚੁੱਕੇ ਜਾਣ। ਖੈਰ ਅਸੀਂ ਪੱਖ ਲੈ ਰਹੇ ਸੀ ਔਰ ਇਸ ਤੇ ਰਿਐਕਸ਼ਨ ਅਕਾਲੀ ਦਲ ਕਿਸ ਤਰੀਕੇ ਦਾ ਦਿੰਦਾ ਇਹ ਵੇਖਣਾ ਕਾਫੀ ਅਹਿਮ ਰਹੇਗਾ, ਔਰ ਸਜ਼ਾ ਕਦੋਂ ਔਰ ਕਿੰਨੀ ਲੱਗਦੀ ਹੈ ਕਿ ਜਿਸ ਤਰੀਕੇ ਦੀ ਮੰਗ ਉੱਠ ਰਹੀ ਹੈ ਜਾਂ ਜਿਸ ਤਰੀਕੇ ਨਾਲ ਅਤਲਾ ਸਾਹਿਬ ਨੇ ਗੱਲ ਕੀਤੀ ਕਿ ਸਿਆਸਤ ਨੂੰ ਲੈ ਕੇ ਵੀ ਕਾਫੀ ਲੋਕਾਂ ਦੇ ਵਿਚਾਰ ਕਿ ਸਿਆਸਤ ਤੋਂ ਲਾਂਭੇ ਕਰ ਦਿਓ, ਜਾਂ ਫਿਰ ਉਸ ਸਮੇਂ ਜਦੋਂ ਸਰਕਾਰ ਸੀ ਉਸ ਵੇਲੇ ਪੇਸ਼ ਨਹੀਂ ਹੋਏ, ਹੁਣ ਮਜਬੂਰੀ ਵਸ ਪੇਸ਼ ਹੋਣਾ ਪਿਆ ਰਿਹਾ। ਔਰ ਦੂਜੀ ਗੱਲ, ਜਿਹੜੇ ਲੋਕਾਂ ਨੂੰ ਸ਼ਿਕਾਇਤ ਦਿੱਤੀ ਗਈ ਹੈ ਉਹ ਸ਼ਿਕਾਇਤ ਵੀ ਆਪਣੇ ਵੱਲੋਂ ਦਿੱਤੀ ਗਈ ਹੈ, ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਨੇ। ਵਿਰੋਧੀ ਜਿਹੜੀ ਬਾਗੀ ਧਿਰ ਰਹਿ ਗਈ ਆ ਅਕਾਲੀ ਦਲ ਦੀ, ਉਹਨੂੰ ਲੈ ਕੇ ਵੀ ਉਸ ਦੀ ਭੂਮਿਕਾ ਨੂੰ ਲੈ ਕੇ ਸਵਾਲ ਨੇ। ਖੈਰ ਕੀ ਫੈਸਲਾ ਆਉਂਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਵੇਖਣਾ ਕਾਫੀ ਅਹਿਮ ਰਹੇਗਾ। ਧੰਨਵਾਦ।